ਦੇਖੋ ਤਸਵੀਰਾਂ, ਇਸ ਵਕਤ ਜਿਹੜਾ ਵਿਕਾਸ ਬੱਤੀ ਨਾਂ ਦੇ ਮੁੰਡੇ ਤੇ ਫਾਇਰਿੰਗ ਹੋਈ ਹੈ, ਉਸ ਮੁੰਡੇ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਇਸ ਵਕਤ 16 ਹਸਪੀਟਲ ਤੋਂ ਨੇ, ਜਿੱਥੇ ਵਿਕਾਸ ਬੱਤੀ ਨਾਂ ਦੇ ਮੁੰਡੇ ਤੇ ਫਾਇਰਿੰਗ ਕੀਤੀ ਗਈ ਹੈ। ਇੱਕ ਰਾਉਂਡ ਜਿਹੜਾ ਫਾਇਰਿੰਗ ਦੱਸਿਆ ਗਿਆ, ਜਿਹੜਾ ਉਹਦੇ ਬੈਕ ਤੇ ਲੱਗਿਆ ਤੇ ਹਾਲਤ ਕਾਫੀ ਨਾਜ਼ੁਕ ਹੈ, ਜਿਸ ਨੂੰ ਡਾਕਟਰਾਂ ਨੇ ਪੀਜੀਆਈ ਇਲਾਜ ਦੇ ਲਈ ਰੈਫਰ ਕਰਤਾ। ਦੇਖ ਸਕਦੇ ਹੋ ਇਲਾਕੇ ਦੇ ਵਿੱਚ ਕਾਫੀ ਜਿਹੜਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਇਸ ਵਕਤ। ਸਾਰੇ ਯੂਥ ਇੱਥੇ ਇਕੱਠੇ ਹੋ ਗਏ ਏਰੀਏ ਦੇ। ਫਿਲਹਾਲ ਵਿਕਾਸ ਬੱਤੀ, ਜਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ, ਉਸ ਮੁੰਡੇ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਕ੍ਰਾਈਮ ਸੀਨ ਤੇ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਫੋਰੈਂਸਿਕ ਟੀਮ ਮੌਕੇ ਤੇ ਹੈ, ਇਕੱਠੇ ਕੀਤੇ ਜਾ ਰਹੇ ਆ, ਹਰ ਐਂਗਲ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਫਾਇਰਿੰਗ ਹੋਈ ਹੈ ਉਹ ਪਿਛਲੇ ਬਲਾਕ ਤੇ ਹੈ, ਜਿਸ ਤੋਂ ਬਾਅਦ ਫਾਇਰਿੰਗ ਤੋਂ ਬਾਅਦ ਉਹਦੇ ਕਮਰ ਦੇ ਨਿਚਲੇ ਪਾਸੇ ਲੱਗੀ, ਜਿਸ ਤੋਂ ਬਾਅਦ ਇਸ ਘਰ ਦੇ ਵਿੱਚ ਗੇਟ ਸੀ ਉਹ ਖੁੱਲ੍ਹਾ ਸੀ, ਜਿਸ ਤੋਂ ਬਚਾਅ ਦੇ ਲਈ ਇਸ ਘਰ ਦੇ ਵਿੱਚ ਵੜ ਗਿਆ, ਜਿਸ ਤੋਂ ਬਾਅਦ ਉਹ ਬੇਸੁੱਧ ਹਾਲਤ ਦੇ ਵਿੱਚ ਹੋਇਆ ਤੇ ਇੱਥੇ ਦੇ ਲੋਕਾਂ ਵੱਲੋਂ ਉਹਨੂੰ ਪ੍ਰਾਈਵੇਟ ਗੱਡੀ ਦੇ ਜ਼ਰੀਏ ਹਸਪੀਟਲ ਪਹੁੰਚਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਡਾਕਟਰਾਂ ਨੇ ਉਹਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਰੈਫਰ ਕਰਤਾ। ਦੇਖ ਸਕਦੇ ਹੋ ਮੌਕੇ ਤੇ ਫੋਰੈਂਸਿਕ ਟੀਮ ਦਿਖਾਈ ਦੇ ਰਹੀ ਹੈ, ਨਮੂਨੇ ਇਕੱਠੇ ਕੀਤੇ ਜਾ ਰਹੇ ਹੈ ਤੇ ਮੌਕੇ ਤੇ Crime Branch, Operation Cell, District Crime Cell ਤੋਂ ਇਲਾਵਾ ਕਈ ਖੁਫੀਆ ਏਜੰਸੀਆਂ ਛਾਪੇਮਾਰ ਕਾਰਵਾਈ ਕਰ ਰਹੀਆਂ। ਕੌਣ ਹੈ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈ? ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ, ਪੁਰਾਣੀ ਰੰਜਿਸ਼ ਦੇ ਚਲਦੇ ਇਹ ਸਾਰਾ ਵਿਵਾਦ ਹੋਇਆ। ਇਸ ਪੂਰੇ ਮਾਮਲੇ 'ਤੇ ਅਸੀਂ ਪੁਲਿਸ ਤੋਂ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਔਨ the camera ਕਿਸੇ ਵੀ ਪੁਲਿਸ ਵਾਲੇ ਨੇ ਸਾਹਮਣੇ ਆ ਕੇ ਬਿਆਨ ਨਹੀਂ ਦਿੱਤੇ। ਫਿਲਹਾਲ ਦੇਖ ਸਕਦੇ ਹੋ Crime Branch, Operation Cell, District Crime Cell ਤੋਂ ਇਲਾਵਾ ਫੋਰੈਂਸਿਕ ਜਿਹੜੀ ਸਪੈਸ਼ਲ ਟੀਮ ਹੈ ਉਹ ਮੌਕੇ ਤੇ ਹੈ ਤੇ ਬੱਤੀ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ ਕ੍ਰਾਈਮ ਸੀਨ ਤੋਂ ਸਿੱਧੀਆਂ। ਇਹ ਉਹੀ ਜਗ੍ਹਾ ਹੈ ਜਿਸ ਜਗ੍ਹਾ ਫਾਇਰਿੰਗ ਦੀ ਵਾਰਦਾਤ ਹੋਈ ਹੈ। ਇਸੀ ਜਗ੍ਹਾ ਤੇ ਉਹ ਮੁੰਡਾ ਜਾ ਰਿਹਾ ਸੀ, ਹੁੱਡ ਪਹਿਨੀ ਇੱਕ ਨੌਜਵਾਨ ਆਇਆ, ਉਹਦੇ ਗੋਲੀ ਮਾਰਦਾ, ਉਹ ਮੁੰਡਾ ਇੱਥੇ ਗਿਰਦਾ। ਇਸ ਤੋਂ ਬਾਅਦ ਜਿਸ ਮੁੰਡੇ ਨੇ ਗੋਲੀ ਚਲਾਈ ਹੈ, ਫਾਇਰਿੰਗ ਕੀਤੀ ਹੈ, ਉਹ ਇੱਥੋਂ ਹੀ ਵਾਪਸ ਭੱਜ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹਦੇ ਗੋਲੀ ਲੱਗੀ ਹੈ ਉਹ ਮੁੰਡਾ ਇੱਥੋਂ ਉਹ ਸਾਹਮਣੇ ਮਕਾਨ ਦੇ ਗੇਟ ਦੇ ਅੰਦਰ ਜਾ ਕੇ ਵੜ ਜਾਂਦਾ ਹੈ। ਇਸ ਘਰ ਦੇ ਵਿੱਚ ਗੇਟ ਸੀ ਉਹ ਖੁੱਲ੍ਹਾ ਸੀ, ਉਸ ਤੋਂ ਬਚਾਅ ਦੇ ਲਈ ਇਸ ਘਰ ਦੇ ਵਿੱਚ ਵੜ ਗਿਆ, ਜਿਸ ਤੋਂ ਬਾਅਦ ਉਹ ਬੇਸੁੱਧ ਹਾਲਤ ਦੇ ਵਿੱਚ ਹੋਇਆ ਤੇ ਇੱਥੇ ਦੇ ਲੋਕਾਂ ਵੱਲੋਂ ਉਹਨੂੰ ਪ੍ਰਾਈਵੇਟ ਗੱਡੀ ਦੇ ਜ਼ਰੀਏ ਹਸਪੀਟਲ ਪਹੁੰਚਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਡਾਕਟਰਾਂ ਨੇ ਉਹਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਰੈਫਰ ਕਰਤਾ। ਦੇਖ ਸਕਦੇ ਹੋ, ਮੌਕੇ ਤੇ ਫੋਰੈਂਸਿਕ ਟੀਮ ਦਿਖਾਈ ਦੇ ਰਹੀ ਹੈ, ਨਮੂਨੇ ਇਕੱਠੇ ਕੀਤੇ ਜਾ ਰਹੇ ਹੈ ਤੇ ਮੌਕੇ ਤੇ crime branch, operation cell, district crime cell ਤੋਂ ਇਲਾਵਾ ਕਈ ਖੁਫੀਆ ਏਜੰਸੀਆਂ ਛਾਪੇਮਾਰ ਕਾਰਵਾਈ ਕਰ ਰਹੀਆਂ। ਕੌਣ ਹੈ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤਾ ਹੈ? ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ, ਪੁਰਾਣੀ ਰੰਜਿਸ਼ ਦੇ ਚਲਦੇ ਇਹ ਸਾਰਾ ਵਿਵਾਦ ਹੋਇਆ। ਇਸ ਪੂਰੇ ਮਾਮਲੇ 'ਚ ਅਸੀਂ ਪੁਲਿਸ ਤੋਂ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਔਨ the camera ਕਿਸੇ ਵੀ ਪੁਲਿਸ ਵਾਲੇ ਨੇ ਸਾਹਮਣੇ ਆ ਕੇ ਬਿਆਨ ਨਹੀਂ ਦਿੱਤੇ। ਫਿਲਹਾਲ ਦੇਖ ਸਕਦੇ ਹੋ, Crime branch, operation cell, district crime cell ਤੋਂ ਇਲਾਵਾ ਫੋਰੈਂਸਿਕ ਜਿਹੜੀ ਸਪੈਸ਼ਲ ਟੀਮ ਹੈ, ਉਹ ਮੌਕੇ ਤੇ ਹੈ ਤੇ ਬੱਤੀ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ ਕ੍ਰਾਈਮ ਸੀਨ ਤੋਂ ਸਿੱਧੀਆਂ। ਇੱਥੇ ਲੱਗੇ CCTV ਕੈਮਰੇ ਸਾਰੇ ਖੰਗਾਲੇ ਗਏ ਹੈ, ਸਾਰਿਆਂ ਦੀ ਫੁਟੇਜ ਹੁਣ ਪੁਲਿਸ ਦੇ ਕੋਲ ਮੌਜੂਦ ਹੈ। ਤਸਵੀਰਾਂ ਦੇਖ ਸਕਦੇ ਹੋ CCTV ਦੀਆਂ, ਜਿਸ ਵਿੱਚ ਇਹ ਪੂਰੀ ਵਾਰਦਾਤ ਕੈਦ ਹੋ ਚੁੱਕੀ ਹੈ। ਮਕਾਨ ਨੰਬਰ 489 ਤੋਂ ਬਾਹਰ ਦੇਖ ਸਕਦੇ ਹੋ, ਜਾਂਚ ਅਧਿਕਾਰੀ ਵੀ ਮੌਕੇ ਤੇ ਹੈ। ਕੁਝ ਦੱਸੋਗੇ ਭਾਜੀ, ਪੂਰਾ ਨਾਮ ਕੀ ਹੈ ਉਹਦਾ? ਮੁੰਡੇ ਦੇ ਨਾਮ ਦੀ ਪਹਿਚਾਣ ਕਿਸ ਨਾਮ ਤੋਂ ਹੋਈ ਹੈ?
ਫਿਲਹਾਲ ਕੁਝ ਨਹੀਂ ਪਤਾ, ਹਸਪੀਟਲ ਚਲਾ ਗਿਆ ਲੜਕਾ।
ਲੜਕਾ ਤਾਂ ਪੀਜੀਆਈ ਰੈਫਰ ਹੋ ਗਿਆ। ਜਿਹੜੇ ਫਾਇਰਿੰਗ ਕਰਨ ਵਾਲੇ, ਕੋਈ ਨਾਮ ਦੀ ਪਹਿਚਾਣ ਹੋਈ ਹੈ? ਕੋਈ CCTV ਇੱਥੇ ਦੇਖ ਰਹੇ ਹੋ?
ਚੈੱਕ ਕਰ ਰਹੇ ਆ ਜੀ।
ਮੌਕੇ ਤੇ ਲੱਗੇ CCTV footage ਸਾਰੇ ਖੰਗਾਲੇ ਜਾ ਰਹੇ ਨੇ। ਕ੍ਰਾਈਮ ਬ੍ਰਾਂਚ, ਆਪਰੇਸ਼ਨ ਸੈੱਲ ਤੇ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮਾਂ ਗਠਿਤ ਹੋ ਚੁੱਕੀਆਂ, ਛਾਪੇਮਾਰ ਕਾਰਵਾਈ ਕੀਤੀ ਜਾ ਰਹੀ ਹੈ। ਵਿਕਾਸ ਬੱਤੀ ਨਾਂ ਦੇ ਮੁੰਡੇ ਤੇ ਫਾਇਰਿੰਗ ਕੀਤੀ ਗਈ ਹੈ। ਇਸ ਤੋਂ ਬਾਅਦ ਇੱਕ ਰਾਉਂਡ ਫਾਇਰ ਹੋਇਆ, ਉਹਦੇ ਕਮਰ ਦੇ ਜਿਹੜਾ ਬੈਕ ਵਾਲਾ ਹਿੱਸਾ ਹੈ, ਉੱਥੇ ਲੱਗਿਆ, ਜਿੱਥੇ ਡਾਕਟਰਾਂ ਨੇ ਪੀਜੀਆਈ ਰੈਫਰ ਕਰਤਾ। ਮੌਕੇ ਦਾ ਚਸ਼ਮਦੀਦ ਹੈ ਜਿਹੜਾ ਉਹਨੂੰ ਲੈ ਕੇ ਹਸਪੀਟਲ ਪਹੁੰਚਿਆ। ਕਿਆ ਨਾਮ ਹੈ ਤੁਹਾਡਾ?
ਨਾਮ ਸ਼੍ਰੀ ਰਾਮ
ਇਹਨੂੰ ਕੀ ਦੇਖਿਆ, ਕੀ ਹੋਇਆ ਸੀ?
मैं भैया के पास खड़ा था। हम ऐसे ही पटाखे लाने की बात कर रहे थे कि कुराली जाना पटाखे लेने के लिए, तो हम बात कर रहे थे, गली में खड़े थे, तो तीन लड़के थे एक्टिवा पे। तो दो लड़के उतर के ना गली में गए, तो उन्होंने जब गली में गए तो हमने सोचा कि वैसे जा रहे, भाग रहे हैं, कोई ऐसी बात होगी कोई। जब उसने सीधा जाके गोली मारी, फायर मार के सीधा ही भाग गया, तो हमने पीछे जाके देखा।
ਪ੍ਰੋਪਰ ਲੋਕੇਸ਼ਨ ਕਿੱਥੇ ਜਿੱਥੇ ਫਾਇਰਿੰਗ ਹੋਈ ਹੈ?
इधर आके तो
ਜਦੋਂ ਮੈਂ ਕਲੋਨੀ ਦੇ ਵਿੱਚ। ਤੇ ਉਹ ਮੁੰਡੇ ਕਾਹਦੇ ਪਰ ਸੀਗੇ? ਐਕਟਿਵਾ। ਕਿੰਨੇ ਮੁੰਡੇ ਸੀਗੇ? ਪਹਿਚਾਣਦੇ ਹੋ ਤੁਸੀਂ ਉਹਨਾਂ ਨੂੰ?
नहीं भाई, नहीं देखो, उन्होंने कुछ
ਫਿਰ ਉਹ ਤੋਂ ਬਾਅਦ ਕੀ ਹੋਇਆ?
बस फिर उसके बाद हम एकदम दौड़े पीछे को, देखा हमने बत्ती को देखा, फिर हमने फटाफट उठाया उसे, वो घर में गिर रखा था, उठाया, फिर गाड़ी में उससे लेके हॉस्पिटल।
ਅੱਛਾ, ਬੱਤੀ ਜੋ ਗੋਲੀ ਲੱਗੀ ਹੈ, ਬੱਤੀ ਮੌਕੇ ਤੇ ਭੱਜ ਗਿਆ ਫਿਰ?
आपके घर में एक जाके बैठ गया, वहाँ पे घर था, वहाँ पे जाके घर में गिर गया।
ਗਿਰ ਗਿਆ। ਫਿਰ ਤੁਸੀਂ ਚੱਕ ਕੇ ਲਿਆਏ ਉਹਨਾਂ ਨੂੰ ਆਪਣੀ ਗੱਡੀ 'ਚ?
हाँ, फिर हमने और भैया ने गाड़ी में।
ਕੁਛ ਪਹਿਚਾਣ ਹੈ ਉਹਦੀ ਵੀ?
ਪਛਾਣ ਤਾਂ ਹੈ ਨਹੀਂ, ਹੁੱਡ ਪਾ ਰੱਖੀ ਸੀ।
ਹੁੱਡ ਪਾ ਰੱਖੀ। ਇਹਦੀ ਕੋਈ ਦੁਸ਼ਮਣੀ ਹੈਗੀ ਕਿਸੇ ਨਾਲ?
ਨਹੀਂ, ਨਹੀਂ ਭਾਜੀ, ਇਹ ਤਾਂ ਆਰਾਮ ਨਾਲ ਸਿੰਪਲ ਜਾ ਰਹੇ ਸੀ ਬਿਲਕੁਲ, ਇਹਨਾਂ ਨੂੰ ਪਤਾ ਹੀ ਨਹੀਂ ਗੱਲ ਦਾ ਕੁਛ। ਸਿੰਪਲ ਜਾ ਰਹੇ, ਘਰ ਦੇ ਮੋੜ ਤੋਂ ਸੱਟ ਮੁੜਿਆ।
ਹੁਣ ਡਾਕਟਰ ਨੇ ਕੀ ਕਿਹਾ ਅੰਦਰ?
ਪੀਜੀ ਰੈਫਰ ਕਰਤਾ?
ਹਾਂਜੀ, ਪੀਜੀ ਰੈਫਰ।
ਜਿਹੜੇ ਮੁੰਡੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਉਸ ਦੇ ਨਾਮ ਦੀ ਪਹਿਚਾਣ ਹੋ ਚੁੱਕੀ ਹੈ। ਉਸ ਦਾ ਨਾਮ ਅਜੇ ਐਲੀਅਸ ਕੋਂਡਾ ਹੈ, ਜਿਸ ਤੇ ਪਹਿਲੇ ਵੀ ਆਰਮਜ਼ ਐਕਟ ਦੇ ਤਹਿਤ ਮਾਮਲੇ ਦਰਜ ਹੈ ਤੇ ਇਲਾਵਾ ਕਈ ਲੜਾਈ ਝਗੜੇ ਦੇ ਇਸ ਦੇ ਉੱਪਰ ਮਾਮਲੇ ਦਰਜ ਨੇ। ਛੋਟੀ ਉਮਰ 'ਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇ ਚੁੱਕਿਆ ਹੈ। ਅਜੇ ਐਲੀਅਸ ਕੋਂਡਾ ਤਸਵੀਰਾਂ 'ਚ ਦੇਖ ਰਹੇ ਹੋ, ਇਸੀ ਮੁੰਡੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹੁਣ ਪੁਲਿਸ ਇਹਦੀ ਗ੍ਰਿਫਤਾਰੀ ਨੂੰ ਲੈ ਕੇ ਛਾਪੇਮਾਰ ਕਾਰਵਾਈ ਕਰ ਰਹੀ ਹੈ। ਕੋਂਡੇ ਦੀ ਗ੍ਰਿਫਤਾਰੀ ਨੂੰ ਲੈ ਕੇ ਟੀਮਾਂ ਗਠਿਤ ਕਰ ਲਿੱਤੀ ਗਈਆਂ। ਜਲਦ ਹੀ ਇਹਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਇਹਦੀ ਗ੍ਰਿਫਤਾਰੀ ਕਿੰਨੀ ਜਲਦੀ ਹੁੰਦੀ ਹੈ। ਆਪਣੇ ਸਹਿਯੋਗੀ ਸੁਰਿੰਦਰਪਾਲ ਪਿੰਕੂ ਦਾ ਰਮੇਸ਼ ਕੁਮਾਰ, Star News Chandigarh.